ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ ਹੈ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ। ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ। ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ, ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ।
ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ।
ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ ਹੈ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ। ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ। ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ, ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ।
ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ, ਬੇਕਰੀ ਦੇ ਅੰਦਰ ਤੇ ਬਾਹਰ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਆਈ, ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ।
ਉਧਰ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕੀਤਾ ਗਿਆ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ। ਬੇਕਰੀ ਦੇ ਅੰਦਰ ਬਾਹਰ ਜੰਮ ਕੇ ਭੰਨਤੋੜ ਕੀਤੀ ਗਈ ਹੈ। ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਂਕਿ ਮਾਹੌਲ ਨੂੰ ਸ਼ਾਂਤ ਕਰਵਾਇਆ। ਤੁਹਾਨੂੰ ਹੈਦਰਾਬਾਦ ਦੀਆਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ। ਮਸ਼ਹੂਰ ਕਰਾਚੀ ਬੇਕਰੀ ਦੀਆਂ ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ, ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ, ਭੰਨਤੋੜ ਕੀਤੀ ਜਾ ਰਹੀ ਹੈ। ਬੇਕਰੀ ਦੇ ਨਾਮ ਤੋਂ ਦਰਅਸਲ ਨਾਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਅੰਦਰ ਤੇ ਬਾਹਰ ਜੰਮ ਕੇ ਭੰਨਤੋੜ ਕੀਤੀ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਡੰਡਿਆਂ ਦੇ ਨਾਲ ਜੋ ਕਿ ਪੂਰੀ ਬੇਕਰੀ ਦੀ ਭੰਨਤੋੜ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਦਰਅਸਲ ਬੇਕਰੀ ਪਾਕਿਸਤਾਨ ਤੋਂ ਚੱਲਣ ਦਾ ਇਹਨਾਂ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ। ਤਾਂ ਇਹ ਇਲਜ਼ਾਮ ਲਗਾਉਂਦੇ ਹੋਏ ਹੈਦਰਾਬਾਦ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਜਾਂਦੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ। ਇਹਨਾਂ ਤਸਵੀਰਾਂ ਦੇ ਵਿੱਚ ਹੀ ਪੁਲਿਸ ਮੁਲਾਜ਼ਮ ਅਧਿਕਾਰੀ ਵੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉੱਥੋਂ ਕੋਸ਼ਿਸ਼ ਕਰ ਰਹੇ ਨੇ। ਤਾਂ ਹੈਦਰਾਬਾਦ ਤੋਂ ਦਰਅਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ ਹੈ, ਕਿਉਂਕਿ ਇਸ ਬੇਕਰੀ ਦਾ ਨਾਮ ਕਰਾਚੀ ਬੇਕਰੀ ਹੈ। ਤਾਂ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ। ਹੱਥਾਂ ਦੇ ਵਿੱਚ ਡੰਡੇ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਤਾਂ